ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਲੋਕ ਸਭਾ ਦੀ ਅਗਾਮੀ ਸਰਦ ਰੁੱਤ ਦੌਰਾਨ ਚੰਡੀਗੜ੍ਹ ਨੂੰ ਧਾਰਾ 240 'ਚ ਲਿਆਉਣ ਲਈ ਕੀਤੀ ਜਾ ਰਹੀ 131ਵੀਂ ਸੋਧ ਨੇ ਪੰਜਾਬ ਦੀ ਸਿਆਸਤ 'ਚ ਨਵਾਂ ਭੂਚਾਲ ਲਿਆ ਦਿੱਤਾ ਹੈ। ਮੁੱਖ ਮੰਤਰੀ ਭਗਵੰਤ ਮਾਨ, ਸੁਖਬੀਰ ਬਾਦਲ, ਰਾਜਾ ਵੜਿੰਗ ਸਣੇ ਕਈ ਵੱਡੇ ਲੀਡਰਾਂ ਨੇ ਕੇਂਦਰ ਦੀ ਇਸ ਸੋਧ ਦਾ ਵਿਰੋਧ ਕੀਤਾ। ਇੱਥੋਂ ਤੱਕ ਕਿ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਵੱਲੋਂ ਵੀ ਚੰਡੀਗੜ੍ਹ ਤੇ ਪੰਜਾਬ ਦਾ ਦਾਅਵਾ ਠੋਕਦਿਆਂ ਸੂਬੇ ਦੇ ਹਿੱਤਾਂ ਨਾਲ ਖੜ੍ਹਨ ਦੀ ਗੱਲ ਆਖੀ ਹੈ, ਜਿਸ 'ਚ ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਵਿਰੋਧ ਹੁੰਦਾ ਦੇਖ ਯੂ ਟਰਨ ਮਾਰ ਲਿਆ ਗਿਆ। ਇਸ ਤੇ ਕੇਂਦਰ ਨੇ ਬੇਸ਼ੱਕ ਯੂ ਟਰਨ ਲੈ ਲਿਆ, ਪਰ ਪੰਜਾਬ ਦੀ ਸਿਆਸਤ 'ਚ ਇੱਕ ਨਵਾਂ ਮੁੱਦਾ ਖੜ੍ਹਾ ਕਰ ਦਿੱਤਾ ਹੈ, ਜਿਸ ਨੂੰ ਲੈ ਕੇ ਸਾਬਕਾ ਵਿਧਾਇਕ ਤੇ ਸੰਵਿਧਾਨ ਮਾਹਰ ਤਰਸੇਮ ਸਿੰਘ ਜੋਧਾ ਦਾ ਕਹਿਣਾ ਹੈ ਕਿ
ਹਲੇ ਇਹ ਜਿਹੜੀ ਚੰਡੀਗੜ੍ਹ ਆ, ਇਹਦਾ ਪ੍ਰਸ਼ਾਸਕ ਆ ਜਿਹੜਾ ਪੰਜਾਬ ਦਾ ਰਾਜਪਾਲ ਆ। ਇਹਦਾ ਮਤਲਬ ਕੁਛ ਕੰਟਰੋਲ ਮਤਲਬ ਹੈ ਇਨਡਾਇਰੈਕਟਲੀ ਤਾਂ ਅੱਜ ਵੀ ਉੱਥੇ ਸੈਂਟਰ ਦੀ ਚੱਲਦੀ ਹੈ। ਜਿਹੜੀ ਪੁਲਿਸ ਆ, ਹੋਮ ਡਿਪਾਰਟਮੈਂਟ ਆ, ਉਹਨਾਂ ਕੋਲੇ ਆ, ਉਹੀ ਅਫਸਰ ਨਿਯੁਕਤ ਕਰਦੇ ਨੇ, ਉਹੀ ਗਵਰਨਰ ਨਿਯੁਕਤ ਕਰਦੇ ਨੇ। ਜੇ ਪੰਜਾਬ ਦਾ ਗਵਰਨਰ ਵੀ ਆ, ਉਹਦੇ ਕੋਲ ਅਧਿਕਾਰ ਆ, ਉਹ ਵੀ ਸੈਂਟਰ ਦਾ। ਉਹ ਕਰ ਰਹੇ ਨੇ, ਪਰ ਉਹ ਚਾਹੁੰਦੇ ਆ ਵੀ ਸਾਰਾ ਰੇੜਕਾ ਚੱਕ ਦਈਏ ਅਸੀਂ, ਮਤਲਬ ਪੰਜਾਬ ਦੇ ਪਰ ਕੱਟ ਦਈਏ। ਉਹਦਾ ਜਿਹੜਾ 240 ਐਕਟ ਹੈਗਾ, ਧਾਰਾ ਹੈਗੀ ਆ, ਉਹਦੇ ਮੁਤਾਬਕ ਇੱਥੇ ਫਿਰ ਸਿੱਧਾ ਕੰਟਰੋਲ ਦਿੱਲੀ ਦਾ ਹੋ ਜਾਊਗਾ, ਇੱਥੇ ਲੈਫਟੀਨੈਂਟ ਗਵਰਨਰ ਹੋਊਗਾ, ਪੰਜਾਬ ਦਾ ਬਿਲਕੁਲ ਸਾਰਾ ਕੁਝ ਟੁੱਟ ਜਾਣਾ। ਤੇ ਇਸੇ ਢੰਗ ਨਾਲ ਮਤਲਬ ਅਟੈਕ ਕੀਤਾ ਜਿਹੜੀ ਸਾਡੀ ਯੂਨੀਵਰਸਿਟੀ ਹੈ, ਇਹ ਵੀ ਯੂਨੀਵਰਸਿਟੀ ਲਾਹੌਰ ਸੀਗੀ, ਪੰਜਾਬ ਯੂਨੀਵਰਸਿਟੀ ਇੱਕੋ ਇੱਕ ਯੂਨੀਵਰਸਿਟੀ ਆ ਜਿਹੜੀ ਪੰਜਾਬ ਦੇ ਵਿੱਚ ਬਣੀ ਆ ਪਹਿਲਾਂ। ਗੁਰੂ ਨਾਨਕ ਦੇਵ ਯੂਨੀਵਰਸਿਟੀ, ਇਸ ਤਰ੍ਹਾਂ ਮਤਲਬ ਪੰਜਾਬੀ ਯੂਨੀਵਰਸਿਟੀ ਇਹ ਤਾਂ ਬਾਅਦ ਚ ਬਣੀਆਂ ਨੇ, ਤੇ ਉਹਦੇ ਨਾਲ ਹੀ ਸਾਰੇ ਕਾਲਜ ਜੁੜੇ ਹੋਏ ਸੀ।
ਉੱਥੇ ਹੀ ਮਾਮਲੇ 'ਚ ਸੀਨੀਅਰ ਪੱਤਰਕਾਰ ਜਤਿੰਦਰ ਸਿੰਘ ਮੱਟੂ ਨੇ ਕਿਹਾ ਹੈ ਕਿ ਅੱਜ ਪੰਜਾਬ ਦੀਆਂ ਸਿਆਸੀ ਪਾਰਟੀਆਂ ਸੌਂ ਰਹੀਆਂ ਨੇ, ਜਿਸ ਕਾਰਨ ਕੇਂਦਰ ਨੇ ਪੰਜਾਬ ਤੇ ਲਗਾਤਾਰ ਹਮਲਾਵਰ ਰੁਖ ਕੀਤਾ ਹੋਇਆ ਹੈ। ਇੱਕ ਪਾਸੇ ਪੰਜਾਬ 'ਚ ਆਪਣੀ ਸਰਕਾਰ ਲੈ ਕੇ ਆਉਣ ਦੀ ਗੱਲ ਕਰ ਰਹੇ ਤੇ ਦੂਜੇ ਪਾਸੇ ਦਿੱਲੀ ਦੀ ਭਾਜਪਾ ਪੰਜਾਬ ਦੇ ਲੋਕਾਂ ਦੇ ਹੱਕ ਮਾਰ ਰਹੀ ਹੈ। ਜੇਕਰ ਇਹ ਸੋਧ ਹੋ ਜਾਂਦੀ ਹੈ ਤਾਂ ਪੰਜਾਬ ਦਾ ਚੰਡੀਗੜ੍ਹ ਨਾਲ ਆਖਰੀ ਲਿੰਕ ਟੁੱਟ ਜਾਵੇਗਾ।
ਅੱਜ ਪੰਜਾਬ ਸੋ ਰਿਹਾ, ਅੱਜ ਪੰਜਾਬ ਦੇ ਲੀਡਰ ਸੋ ਰਹੇ ਨੇ, ਅੱਜ ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ ਸੋ ਰਹੀਆਂ ਨੇ, ਜਿਹਦੇ ਕਰਕੇ ਕੇਂਦਰ ਸਰਕਾਰ ਲਗਾਤਾਰ ਪੰਜਾਬ ਤੇ ਹਮਲਾਵਰ ਜਿਹੜਾ ਰੁਖ ਹੈ ਉਹਨਾਂ ਨੇ ਕੀਤਾ ਹੋਇਆ। ਇੱਕ ਪਾਸੇ ਕਹਿੰਦੇ ਨੇ ਕਿ ਅਸੀਂ ਪੰਜਾਬ ਦੇ ਅੰਦਰ ਭਾਜਪਾ ਦੀ ਸਰਕਾਰ ਲੈ ਕੇ ਆਉਣੀ ਹੈ, ਅਸੀਂ ਪੰਜਾਬੀਆਂ ਦੇ ਲਈ ਆਹ ਕਰਨਾ, ਲੇਕਿਨ ਦੂਜੇ ਪਾਸੇ ਪੰਜਾਬ ਨੂੰ ਪੰਜਾਬੀ 'ਚ ਕਹਿਣਾ ਕਿ ਕਿੱਦਾਂ ਛਾਂਗਣਾ, ਕਿੱਦਾਂ ਛੋਟਾ ਕਰਨਾ, ਉਹਦੇ ਤੇ ਭਾਜਪਾ ਸਰਕਾਰ ਲੱਗੀ ਹੋਈ ਹੈ। ਸੋ ਜੇਕਰ 131ਵੀਂ ਸੰਵਿਧਾਨਕ ਸੋਧ ਪਾਸ ਕਰ ਗਏ ਤਾਂ ਪੰਜਾਬ ਦੇ ਨਾਲੋਂ ਜਿਹੜਾ ਆਖਰੀ ਲਿੰਕ ਹੈ ਸਾਡਾ ਚੰਡੀਗੜ੍ਹ ਨਾਲ ਜੁੜਨ ਦਾ, ਉਹ ਖਤਮ ਹੋ ਜਾਊਗਾ, ਕਿਉਂਕਿ ਪੰਜਾਬ ਦੇ ਵਿੱਚ ਉਪ ਰਾਜਪਾਲ ਦੀ ਜਿਹੜੀ ਹੈਗੀ ਹੈ ਚੋਣ ਹੋਣ ਲੱਗ ਜਾਣੀ ਹੈ, ਉਪ ਰਾਜਪਾਲ ਦੀ ਨਿਯੁਕਤੀ ਹੋ ਜਾਣੀ ਹੈ। ਜਿਹੜਾ ਪੰਜਾਬ ਚੰਡੀਗੜ੍ਹ ਦੇ ਵਿੱਚ 60-40 ਦੀ ਰੇਸ਼ੋ ਵਾਲਾ ਸਾਡਾ ਹਿੱਸਾ ਹੈ, ਉਹ ਟੋਟਲੀ ਖਤਮ ਹੋ ਜਾਣਾ। ਜੇ ਐਸਐਸਪੀ ਸਾਡੇ ਪੰਜਾਬ ਦਾ ਲੱਗਣਾ, ਡੀਸੀ ਹਰਿਆਣੇ ਦਾ ਲੱਗਣਾ, ਤਾਂ ਉਹ ਸਾਰੇ ਹੀ ਕੇਂਦਰ ਦੇ ਹੱਥ ਚਲਾ ਜਾਣਾ। ਸੋ ਪੰਜਾਬੀਓ, ਜਾਗਣ ਦਾ ਵੇਲਾ। ਪਹਿਲਾਂ ਇਹਨਾਂ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਸੈਨੇਟ ਭੰਗ ਕਰਕੇ ਜਿਹੜਾ ਹੈਗਾ ਉਹਨੂੰ ਯੂਨੀਵਰਸਿਟੀ ਨੂੰ ਸਾਡੇ ਤੋਂ ਖੋਹਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਨਲਾਇਕੀ ਸਾਡੀਆਂ ਸਾਰੀਆਂ ਪਿਛਲੀਆਂ ਸਰਕਾਰਾਂ ਦੀ ਹੈ ਜਾਂ ਮੌਜੂਦਾ ਸਰਕਾਰ ਦੀ ਹੈ। ਪੰਜਾਬ ਪੁਨਰਗਠਨ ਐਕਟ 1966 ਦੇ ਤਹਿਤ ਜਦੋਂ ਸਾਡੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ, ਪੰਜਾਬ ਯੂਨੀਵਰਸਿਟੀ ਔਰ ਖਾਸ ਕਰਕੇ ਸਾਡੀ ਐਸਜੀਪੀਸੀ, ਇਹਨੂੰ ਜਦੋਂ ਇੰਟਰਸਟੇਟ ਘੋਸ਼ਿਤ ਕੀਤਾ ਗਿਆ ਸੀਗਾ, ਅੰਤਰਰਾਜੀ ਸੰਸਥਾਵਾਂ ਘੋਸ਼ਿਤ ਕੀਤਾ ਗਿਆ ਸੀਗਾ, ਤਾਂ ਉਸ ਸਮੇਂ ਹਰਿਆਣਾ ਨੇ ਆਪਣੀ ਜਿਹੜੀ ਵੱਖਰੀ ਯੂਨੀਵਰਸਿਟੀ ਬਣਾ ਲਈ, ਖੇਤੀਬਾੜੀ ਯੂਨੀਵਰਸਿਟੀ, ਔਰ ਸ਼ਿਮਲਾ ਦੇ ਵਿੱਚ, ਹਿਮਾਚਲ ਦੇ ਵਿੱਚ ਪਾਲਮਪੁਰ ਐਗਰੀਕਲਚਰ ਯੂਨੀਵਰਸਿਟੀ ਬਣਾ ਲਈ ਗਈ, ਜਿਸ ਤੋਂ ਬਾਅਦ ਅਸੀਂ ਪੰਜਾਬ ਨੇ ਜਿਹੜਾ ਪੂਰਾ ਹੱਕ ਪੰਜਾਬ ਯੂਨੀਵਰਸਿਟੀ ਤੇ ਜਤਾ ਕੇ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੇ ਜਤਾ ਕੇ, ਉਹਦਾ ਸਾਰੇ ਖਰਚੇ ਉਠਾ ਕੇ, ਵਿੱਤੀ ਤੌਰ ਤੇ ਉਹਦੇ ਖਰਚੇ ਉਠਾਉਣ ਦਾ ਜਿਹੜਾ ਹੈਗਾ ਸਿਸਟਮ ਆਪਣੇ ਹੱਥ 'ਚ ਲਿਆ ਔਰ ਉਹਨੂੰ ਅਸੀਂ ਇੰਟਰਸਟੇਟ ਚੋਂ ਕੱਢ ਕੇ ਇੱਕ ਆਪਣੇ ਪੰਜਾਬ ਦਾ ਅਦਾਰਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਘੋਸ਼ਿਤ ਕੀਤਾ। ਜੇ ਇਹੀ ਕੋਸ਼ਿਸ਼ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਬਚਾਉਣ ਲਈ ਕੀਤੀ ਜਾਂਦੀ ਉਹਨਾਂ ਉਸ ਵੇਲੇ ਦੀਆਂ ਸਰਕਾਰਾਂ ਵੱਲੋਂ ਜਾਂ ਉਸ ਤੋਂ ਬਾਅਦ ਵੀ ਸਰਕਾਰਾਂ ਵੱਲੋਂ ਜਾਂ ਹੁਣ ਵੀ ਸਰਕਾਰਾਂ ਵੱਲੋਂ, ਤਾਂ ਮੈਨੂੰ ਨਹੀਂ ਲੱਗਦਾ ਕਿ ਨਾ ਤਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਖੋਹਣ ਦੀਆਂ ਕੋਸ਼ਿਸ਼ਾਂ ਹੋਣੀਆਂ ਸੀ, ਨਾ ਸਾਡਾ ਚੰਡੀਗੜ੍ਹ ਜਿੱਥੇ ਸਾਡਾ ਹੱਕ ਹੈ ਉਹਨੂੰ ਖੋਹਣ ਦੀ ਜਿਹੜੀ ਸੈਂਟਰ ਸਰਕਾਰ ਕੋਸ਼ਿਸ਼ ਕਰ ਸਕਦੀ ਸੀ। ਸੋ ਪੰਜਾਬ ਦੀ ਹੋਂਦ ਲਈ ਬਹੁਤ ਵੱਡਾ ਸਵਾਲ ਹੈ। ਮੈਂ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦਿਆਂ ਨੂੰ, ਸਾਰੀਆਂ ਆਰਗੇਨਾਈਜੇਸ਼ਨਸ ਨੂੰ ਜਿਹੜੀਆਂ ਪੰਜਾਬ ਦੇ ਭਲੇ ਲਈ, ਪੰਜਾਬ ਦੇ ਹਿੱਤਾਂ ਲਈ, ਪੰਜਾਬ ਦੇ ਪਾਣੀਆਂ ਲਈ, ਪੰਜਾਬ ਦੀ ਹੋਂਦ ਲਈ, ਪੰਜਾਬ ਦੇ ਸੱਭਿਆਚਾਰ ਲਈ, ਪੰਜਾਬ ਦੇ ਕਲਚਰ ਦੇ ਲਈ, ਪੰਜਾਬੀ ਭਾਸ਼ਾ ਦੇ ਲਈ ਕਿਤੇ ਨਾ ਕਿਤੇ ਕੰਮ ਕਰ ਰਹੀਆਂ ਨੇ, ਇਹ 131ਵੀਂ ਸੰਵਿਧਾਨਕ ਸੋਧ ਦੇ ਖਿਲਾਫ ਆਪਾਂ ਆਵਾਜ਼ ਉਠਾਈਏ ਤਾਂ ਕਿ ਕੇਂਦਰ ਸਰਕਾਰ ਇਹ ਜਿਹੜਾ ਪ੍ਰਸਤਾਵ ਲੈ ਕੇ ਆ ਰਹੀ ਹੈ ਪੰਜਾਬ ਤੋਂ ਚੰਡੀਗੜ੍ਹ ਨੂੰ ਖੋਹਣ ਦਾ, ਇਹਨੂੰ ਕਿਸੇ ਤਰ੍ਹਾਂ ਆਪਾਂ ਬਚਾ ਸਕੀਏ ਔਰ ਇਹ ਪ੍ਰਸਤਾਵ ਆਪਾਂ ਰੱਦ ਕਰਾ ਸਕੀਏ।
ਕਾਂਗਰਸੀ ਲੀਡਰ ਸਿਮਰਨਜੀਤ ਸਿੰਘ ਬੈਂਸ ਦਾ ਕਹਿਣਾ ਹੈ ਕਿ ਦੇਸ਼ ਦੀ ਵੰਡ ਦੌਰਾਨ ਸਭ ਤੋਂ ਵੱਧ ਨੁਕਸਾਨ ਪੰਜਾਬ ਦਾ ਹੋਇਆ। ਪਹਿਲਾਂ ਪੰਜਾਬ ਯੂਨੀਵਰਸਿਟੀ ਲੁੱਟਣ ਦੀ ਕੋਸ਼ਿਸ਼ ਕੀਤੀ ਗਈ, ਉਸ ਤੋਂ ਪਹਿਲਾਂ ਤਿੰਨ ਕਾਲੇ ਕਾਨੂੰਨ ਲਿਆਂਦੇ ਗਏ, ਜਿਸ ਦਾ ਪੰਜਾਬੀਆਂ ਨੇ ਸਖਤ ਵਿਰੋਧ ਕੀਤਾ। ਹੁਣ ਚੰਡੀਗੜ੍ਹ ਨੂੰ ਪੰਜਾਬ ਕੋਲੋਂ ਖੋਹਣ ਦੇ ਯਤਨ ਕੀਤੇ ਜਾ ਰਹੇ ਨੇ। ਇਹ ਕੇਂਦਰ ਨੂੰ ਵੀ ਪਤਾ ਹੈ ਕਿ ਨਾ ਤਾਂ ਉਹ ਕਾਲੇ ਕਾਨੂੰਨ ਇੱਥੇ ਲਾਗੂ ਕਰ ਪਾਇਆ ਅਤੇ ਨਾ ਹੀ ਚੰਡੀਗੜ੍ਹ ਨੂੰ ਪੰਜਾਬ ਤੋਂ ਲਿਜਾ ਸਕਦੇ ਨੇ। ਉਹਨਾਂ ਵੱਲੋਂ ਸਿਰਫ ਪੰਜਾਬ ਦੇ ਲੋਕਾਂ ਨੂੰ ਖੱਜਲ ਕਰਨ ਵਾਲਾ ਕੰਮ ਕੀਤਾ ਜਾ ਰਿਹਾ ਹੈ।
ਪੰਜਾਬ ਯੂਨੀਵਰਸਿਟੀ ਦਾ ਹਜੇ ਜਿਹੜਾ ਅੰਦੋਲਨ ਜਾਂ ਉਹ ਗੱਲ ਹਜੇ ਸਿਰੇ ਨਹੀਂ ਪੂਰੀ ਤਰ੍ਹਾਂ ਚੜ੍ਹੀ ਤੇ ਕੇਂਦਰ ਸਰਕਾਰ ਨੇ ਇੱਕ ਸੰਵਿਧਾਨਕ ਸੋਧ ਹੋਰ ਲੈ ਆਂਦੀ ਪੰਜਾਬੀਆਂ ਨੂੰ ਤੜਫਾਉਣ ਵਾਸਤੇ, ਪੰਜਾਬੀਆਂ ਨੂੰ ਸੜਕਾਂ ਤੇ ਬਿਠਾਉਣ ਵਾਸਤੇ, ਪੰਜਾਬੀਆਂ ਨੂੰ ਅੰਦੋਲਨ ਲਈ ਮਜਬੂਰ ਕਰਨ ਵਾਸਤੇ। ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ, ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੇ ਬਣਾਏ ਸੰਵਿਧਾਨ ਦੇ ਅੰਦਰ ਫੇਰ ਤੋਂ ਇੱਕ ਸੋਧ। ਉਹ ਸੋਧ ਦਾ ਮਤਲਬ ਹੈ ਵੀ ਅਸੀਂ ਚੰਡੀਗੜ੍ਹ ਨੂੰ ਜਿਹੜਾ ਟੈਂਪਰੇਰੀ ਯੂਟੀ ਸੀਗਾ, ਟੈਂਪਰੇਰੀ ਯੂਟੀ, ਜਦੋਂ ਪੁਨਰਗਠਨ ਐਕਟ 1966 ਹਰਿਆਣਾ ਵੱਖ ਹੋਇਆ ਪੰਜਾਬ ਤੋਂ, ਤਾਂ ਉਦੋਂ ਟੈਂਪਰੇਰੀ ਯੂਟੀ ਬਣਾਇਆ ਗਿਆ ਸੀ ਕਿ ਜਿੰਨੀ ਦੇਰ ਤੱਕ ਹਰਿਆਣਾ ਜਿਹੜਾ ਪੰਜਾਬ ਦੇ ਵਿੱਚੋਂ ਨਵਾਂ ਬਣਿਆ ਰਾਜ ਆਪਣੀ ਰਾਜਧਾਨੀ ਨਹੀਂ ਬਣਾ ਲੈਂਦਾ, ਉਨੀ ਦੇਰ ਤੱਕ ਉਹ ਪੰਜਾਬ ਵਾਲੀ ਚੰਡੀਗੜ੍ਹ ਵਿਖੇ ਜਿਹੜੀ ਰਾਜਧਾਨੀ ਉਹ ਵਰਤੂਗਾ ਤੇ ਉਹਦਾ ਦਰਜਾ ਟੈਂਪਰੇਰੀ ਯੂਟੀ ਕੇਂਦਰੀ ਸ਼ਾਸਿਤ ਪ੍ਰਦੇਸ਼ ਦਿੱਤਾ ਸੀਗਾ। ਤੇ ਅੱਜ ਉਹ ਜਿਹੜਾ ਟੈਂਪਰੇਰੀ ਸ਼ਬਦ ਹੈਗਾ ਉਹਨੂੰ ਚੱਕ ਕੇ ਲੈਫਟੀਨੈਂਟ ਗਵਰਨਰ ਲਾਉਣ ਦੀਆਂ ਤਿਆਰੀਆਂ ਕੇਂਦਰ ਸਰਕਾਰ ਨੇ ਵਿੱਢੀਆਂ ਨੇ।
ਆਪ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਚੰਡੀਗੜ੍ਹ ਦਾ ਗਠਨ ਪੰਜਾਬ ਦੇ ਪਿੰਡ ਉਜਾੜ ਕੇ ਹੋਇਆ। ਚੰਡੀਗੜ੍ਹ ਸਾਡੀ ਜ਼ਮੀਨ ਤੇ ਬਣਿਆ ਹੈ। ਕੇਂਦਰ ਵੱਲੋਂ ਕੀਤੀ ਜਾ ਰਹੀ ਹਰ ਕੋਸ਼ਿਸ਼ ਨੂੰ ਫੇਲ ਕੀਤਾ ਜਾਵੇਗਾ। ਪੰਜਾਬੀ ਇਕਜੁੱਟ ਹੋਣ ਅਤੇ ਡਟ ਕੇ ਇਸ ਦਾ ਵਿਰੋਧ ਕਰਨ। ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਲੋਕਾਂ ਦੇ ਨਾਲ ਹੈ ਅਤੇ ਪੰਜਾਬ ਦੇ ਹੱਕਾਂ ਲਈ ਹਮੇਸ਼ਾ ਖੜ੍ਹੀ ਹੈ।
ਸਮੇਂ ਦੀਆਂ ਸਰਕਾਰਾਂ ਨੇ ਪੰਜਾਬ ਨਾਲ ਪਹਿਲਾਂ ਹੀ ਬਹੁਤ ਧੱਕਾ ਕੀਤਾ। ਜਦੋਂ ਪੰਜਾਬੀ ਸੂਬਾ ਬਣਿਆ ਸੀਗਾ, ਉਦੋਂ ਹੀ ਇਹ ਤੈਅ ਹੋਇਆ ਸੀਗਾ ਕਿ ਇਹ ਰਾਜਧਾਨੀ ਜਿਹੜੀ ਚੰਡੀਗੜ੍ਹ ਦੀ ਹੈ, ਕਿਉਂਕਿ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਉਜਾੜ ਕੇ, ਸਾਡੇ ਪਿੰਡ ਉਜਾੜ ਕੇ ਇਹ ਰਾਜਧਾਨੀ ਬਣੀ ਹੀ, ਸਾਡੀ ਮਲਕੀਅਤ ਤੇ ਬਣੀ, ਸਾਡੀ ਜ਼ਮੀਨ ਤੇ ਬਣੀ ਹੈ। ਇਸ ਕਰਕੇ ਇਸ ਨੂੰ ਕਦੇ ਵੀ ਛੱਡਿਆ ਨਹੀਂ ਜਾ ਸਕਦਾ। ਇਸ ਕਰਕੇ ਇਹਨੂੰ ਕਦੇ ਵੀ ਕੇਂਦਰ ਵੱਲੋਂ ਕੀਤੀ ਜਾਂਦੀ ਹਰ ਕੋਸ਼ਿਸ਼ ਨੂੰ ਜਿਹੜਾ ਫੇਲ ਕੀਤਾ ਜਾਊਗਾ। ਔਰ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਆਓ, ਇੱਕ ਵਾਰ ਫਿਰ ਵਕਤ ਆ ਗਿਆ, ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਇਹ ਲੜਾਈ ਲੜੂਗੀ ਔਰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਜੋ ਕੁਛ ਮਰਜ਼ੀ ਕਰਨਾ ਪਵੇ। ਸਰ, ਮੈਂ ਮੋਦੀ ਜੀ ਨੂੰ ਕਹਿਣਾ ਚਾਹੁੰਦਾ, ਅਮਿਤ ਸ਼ਾਹ ਜੀ ਨੂੰ ਕਹਿਣਾ ਚਾਹੁੰਦਾ, ਤੁਸੀਂ ਪਿੱਛੇ ਸਾਡਾ ਤਜਰਬਾ ਕਰ ਲਿਆ, 1.5 ਸਾਲ ਦਿੱਲੀ ਦੀਆਂ ਸੜਕਾਂ ਤੇ ਬਹਿ ਕੇ ਕਿਸਾਨਾਂ ਨੇ ਜਿੱਦਾਂ ਤੁਹਾਡੀ ਧੌਣ ਦੇ ਵਿੱਚੋਂ ਕਿੱਲਾ ਕੱਢਿਆ ਸੀਗਾ, ਜੇ ਤੁਹਾਨੂੰ ਕਿਤੇ ਹੋਰ ਵਹਿਮ ਹੈ, ਤੁਸੀਂ ਦੁਬਾਰਾ ਚੰਡੀਗੜ੍ਹ ਵਾਲਾ ਮਸਲਾ ਛੇੜ ਕੇ ਸਰ ਸਾਨੂੰ ਉੱਥੇ ਲੋਕ ਸਭਾ ਦੇ, ਰਾਜ ਸਭਾ ਦੇ ਅੰਦਰ ਵੀ, ਬਾਹਰ ਵੀ, ਸੜਕਾਂ ਤੇ ਵੀ ਕੁਛ ਵੀ ਕਰਨਾ ਪਵੇ ਸਰ, ਕੁਛ ਵੀ ਕਰਨਾ ਪਵੇ, ਚੰਡੀਗੜ੍ਹ ਵੱਲ ਕਿਸੇ ਨੂੰ ਵੇਖਣ ਨਹੀਂ ਦਿਆਂਗੇ, ਚੰਡੀਗੜ੍ਹ ਵੱਲ ਕਿਸੇ ਨੂੰ ਵੇਖਣ ਨਹੀਂ ਦਿਆਂਗੇ। ਚੰਡੀਗੜ੍ਹ ਪੰਜਾਬ ਦਾ, ਹਰਿਆਣੇ ਨੇ ਜਿੱਥੇ ਆਪਣੀ ਰਾਜਧਾਨੀ ਬਣਾਉਣੀ ਹੈ ਜਾ ਕੇ ਬਣਾਵੇ, ਚੰਡੀਗੜ੍ਹ ਸਾਡਾ, ਸਾਡੀ ਧਰਤੀ ਤੇ ਬਣਿਆ। ਸਰ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਮੈਂ ਕਹਿਣਾ ਚਾਹੁੰਦਾ ਕਿ ਇਹ ਕੰਮ ਨਾ ਕਰਿਓ।
ਬੀਜੇਪੀ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ, ਕੇਂਦਰ ਸਰਕਾਰ ਮੁਰਦਾਬਾਦ।
ਗੌਰਤਲਬ ਹੈ ਕਿ ਕੇਂਦਰ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਸੋਧ ਕਰਨ ਤੋਂ ਇਨਕਾਰ ਕੀਤਾ ਗਿਆ ਹੈ ਤੇ ਕਿਹਾ ਕਿ ਪ੍ਰਸਤਾਵ ਤੇ ਕੋਈ ਵੀ ਅੰਤਿਮ ਫੈਸਲਾ ਨਹੀਂ ਲਿਆ ਗਿਆ। ਚੰਡੀਗੜ੍ਹ ਪੰਜਾਬ ਅਤੇ ਹਰਿਆਣਾ ਦੀ ਸਾਂਝੀ ਰਾਜਧਾਨੀ ਹੈ ਤੇ ਸਾਰੇ ਹਿੱਸੇਦਾਰਾਂ ਨਾਲ ਪੂਰੀ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਹੀ ਢੁਕਵਾਂ ਫੈਸਲਾ ਲਿਆ ਜਾਵੇਗਾ। ਕੇਂਦਰ ਆਪਣੇ ਬਿਆਨ ਤੇ ਕਿੰਨਾ ਖਰਾ ਉਤਰਦਾ ਹੈ, ਇਹ ਤਾਂ ਸਰਦ ਰੁੱਤ ਸ਼ੁਰੂ ਹੋਣ ਤੋਂ ਬਾਅਦ ਹੀ ਪਤਾ ਲੱਗੇਗਾ। ਲੁਧਿਆਣਾ ਤੋਂ ਵਰਿੰਦਰ ਸਿੰਘ ਥਿੰਦ ਦੀ ਰਿਪੋਰਟ, ETV Bharat.